ਸਿੱਖ ਜਗਤ ਅੰਦਰ ਜੋ ਮਹਾਨ ਮੀਰੀ ਪੀਰੀ ਦਾ ਸਿਧਾਂਤ ਹੈ, ਉਸ ਬਾਬਤ ਕੁਝ ਆਪ ਸੰਗਤ ਦੇ ਨਾਲ ਵਿਚਾਰ ਸਾਂਝੇ ਕਰੇਗਾ। ਗੁਰੂ ਨਾਨਕ ਸਾਹਿਬ ਪਰਮੇਸ਼ਵਰ ਦਾ ਪਹਿਲਾ ਅਵਤਾਰ ਨੇ। ਬਾਣੀ ਕਹਿੰਦੀ ਹੈ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਗੁਰੂ ਨਾਨਕ ਸਾਹਿਬ ਦੇ ਛੇਵੇਂ ਜਾਮੇ, ਖੁਦਾ ਦੇ ਛੇਵੇਂ ਅਵਤਾਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਜਿਨ੍ਹਾਂ ਦੀ ਅਜ਼ਮਤ ਤੇ ਇਹ ਬੋਲ ਭਾਈ ਗੁਰਦਾਸ ਜੀ ਨੂੰ ਕਹਿਣੇ ਪੈ ਗਏ, ਛਠਮ ਪੀਰ ਬੈਠਾ ਗੁਰ ਭਾਰੀ, ਪੀਰਾਨ ਪੀਰ। ਔਰ ਭਾਰੀ ਇੰਨਾ ਹੈ ਵੀ ਉਹਦੇ ਤੁਲ ਦੁਨੀਆ ਤੇ ਕੋਈ ਰਹਿਬਰ ਮਹਾਪੁਰਸ਼ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਗੁਰ ਕੀ ਮਹਿਮਾ ਕਿਆ ਕਹਾ, ਗੁਰ ਬਿਬੇਕ ਸਤ ਸਰ, ਉਹ ਆਦ ਜੁਗਾਦੀ ਜੁਗੈ ਜੁਗ ਪੂਰਾ ਪਰਮੇਸ਼ਰ। ਗੁਰੂ ਦੀ ਮਹਿਮਾ ਕਿਤਨੀ ਕੁ ਗਾ ਸਕਦੇ ਹੋ, ਅੰਤ ਨਹੀਂ ਆਵੇਗਾ। ਹਾਂ, ਗਾ ਕੇ ਜੀਵਨ ਸਫਲਾ ਕਰ ਲਵੋ। ਸਾਗਰ ਦਾ ਅੰਤ ਬੁਲਬੁਲੇ ਨਹੀਂ ਪਾ ਸਕਦੇ। ਕਹਿੰਦੇ ਉਹਦੀ ਉਪਮਾ ਬੜੀ ਵੱਡੀ ਹੈ। He is the ocean of the divine knowledge, truthfulness, miraculous powers. ਗੁਰੂ ਦੇ ਤੁਲ ਕੋਈ ਵੀ ਨਹੀਂ ਹੈ ਦੁਨੀਆ ਤੇ। ਪੂਰਾ ਪਰਮੇਸ਼ਵਰ ਹੈ ਉਹ, ਪਰਮਾਤਮਾ ਦੇ ਉਹ ਸਰਗੁਣ ਸਰੂਪ ਨੇ। He is the perfect Lord. ਐਸੇ ਗੁਰੂ ਹਰਗੋਬਿੰਦ ਸਾਹਿਬ ਬਾਬਤ ਭਾਈ ਨੰਦ ਲਾਲ ਜੀ ਨੇ ਨਾ ਫਾਰਸੀ ਵਿੱਚ ਇਹ ਬਚਨ ਕਿਹਾ, ਇਜ਼ਾਜ਼ੇ ਪਾਕਸ਼ ਮਿੰਨੁਲ ਸ਼ਮਸ ਅਜ਼ਹਰ ਵਾ ਮੰਜ਼ਲੇ ਉਲੀ ਆਇਸ਼ ਅਜ਼ਹਰ ਉਲਵੀ ਬਰਤਰ। ਇਹਦੇ ਅਰਥ ਸਮਝੋ। ਕਹਿੰਦੇ ਆਏ ਗੁਰੂ ਹਰਗੋਬਿੰਦ ਸਾਹਿਬ, ਤੁਹਾਡੀ ਜਿਹੜੀ ਪਾਵਨ ਵਡਿਆਈ ਹੈ, ਪਵਿੱਤਰ ਵਡਿਆਈ ਹੈ, ਉਹ ਬੜੀ ਪਾਕ ਹੈ, ਬੜੀ ਮਹਾਨ ਹੈ। ਤੇ ਨਾਲ ਕਹਿੰਦੇ ਨੇ ਸ਼ਮਸ ਸੂਰਜ ਤੋਂ ਭਾਵ ਹੈ, ਇੰਨੀ ਮਹਾਨ, ਇੰਨੀ ਉੱਚੀ ਹੈ ਵੀ ਸੂਰਜ ਦੀ ਰੌਸ਼ਨੀ ਵੀ ਉੱਥੇ ਨਹੀਂ ਪਹੁੰਚ ਸਕਦੀ। ਸੂਰਜ ਦੀ ਚਮਕ ਨਾਲੋਂ ਵੀ ਮਹਾਨ ਚਮਕ ਹੈ ਤੁਹਾਡੀ। ਆਏ ਗੁਰੂ ਹਰਗੋਬਿੰਦ ਸਾਹਿਬ, ਤੁਹਾਡਾ ਉੱਚਾ ਮਰਤਬਾ ਸੂਰਜ ਨਾਲੋਂ ਵੀ ਮਹਾਨ ਹੈ।
ਜਿੰਨੇ ਮਹਾਨ ਮਰਾਤਬੇ ਨੇ ਨਾ ਸਤਪੁਰਸ਼ਾਂ ਦੇ, ਉਹਨਾਂ ਤੋਂ ਵੀ ਤੁਸੀਂ ਉੱਚੇ ਹੋ। ਦੀਨ ਦੁਨੀਆ ਦੇ ਤੁਸੀਂ ਮਾਲਕ ਹੋ। ਗੁਰੂ ਗ੍ਰੰਥ ਸਾਹਿਬ ਕਹਿੰਦੇ ਸਭ ਤੇ ਵੱਡ ਸਮਰੱਥ ਗੁਰਦੇਵ, ਸਭ ਸੁਖ ਪਾਈ ਤਿਸ ਕੀ ਸੇਵ। ਗੁਰੂ ਨਾਲੋਂ ਵੱਡਾ ਕੋਈ ਨਹੀਂ ਹੈ ਦੁਨੀਆ ਤੇ। Guru is divine, he is all powerful, ਉਹਦੇ ਬਰਾਬਰ ਕੋਈ ਹੋ ਨਹੀਂ ਸਕਦਾ। ਆ ਗੁਰੂ ਹਰਗੋਬਿੰਦ ਸਾਹਿਬ ਦੀ ਸ਼ਰਨ ਵਿੱਚ, ਗੁਰੂ ਹਰਕ੍ਰਿਸ਼ਨ ਸਾਹਿਬ ਦੀ ਸ਼ਰਨ ਵਿੱਚ ਕਹਿੰਦੇ ਸਾਰੇ ਹੀ ਸੁੱਖ ਮਿਲ ਜਾਣਗੇ। You will obtain all the comforts, ਸਭ ਸੁੱਖ ਤੈਨੂੰ ਇੱਥੋਂ ਮਿਲ ਜਾਣਗੇ। ਐਸੇ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦਾ ਪ੍ਰਕਾਸ਼ ਵਡਾਲੀ ਵਿਖੇ ਹੁੰਦਾ ਹੈ ਸੋਲਾਂ ਸੌ ਬਵੰਜਾ ਬਿਕਰਮੀ ਸੰਮਤ ਨੂੰ। ਪਿਤਾ ਪ੍ਰਤੱਖ ਹਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ, ਮਾਤਾ ਗੰਗਾ ਜੀ ਦੇ ਪਾਕ ਹਿਰਦੇ ਚੋਂ ਪ੍ਰਗਟ ਹੋਏ ਪਾਤਸ਼ਾਹ। ਕੈਸਾ ਪਰਿਵਾਰ ਹੈ ਦਾਦਾ ਗੁਰੂ ਰਾਮਦਾਸ ਨੇ, ਜਿਹਨੂੰ ਬਾਣੀ ਕਹਿੰਦੀ ਹੈ ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੈ ਧਾਰਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਕਰਾਮਾਤ ਦੇ ਸਹਿਤ ਜੋ ਖੁਦਾ ਦੁਨੀਆ ਤੇ ਪ੍ਰਗਟ ਹੋਇਆ ਉਹ ਗੁਰੂ ਰਾਮਦਾਸ ਸੀ। ਤੇ ਨਾਲ ਦਾਦੀ ਮਾਤਾ ਭਾਨੀ ਹੈ, ਨਾਨਾ ਕ੍ਰਿਸ਼ਨ ਚੰਦ ਜੀ ਨੇ ਤੇ ਨਾਨੀ ਧਨਵੰਤੀ ਜੀ ਨੇ। ਮਹਾਰਾਜ ਪ੍ਰਗਟ ਹੋਏ, ਸਮਾਂ ਆਇਆ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਨ ਦੇ ਲਈ, ਇਨਸਾਨੀਅਤ ਦੇ ਲਈ, ਧਰਮ ਦੇ ਲਈ ਆਜ਼ਾਦ ਬੁਲੰਦ ਹਸਤੀ ਨੂੰ ਦੁਨੀਆ ਦੇ ਉੱਤੇ ਪ੍ਰਗਟ ਰੱਖਣ ਦੇ ਲਈ, ਹਿਊਮਨ ਰਾਈਟਸ ਦੇ ਲਈ ਸ਼ਹਾਦਤ ਦੀ ਅਵਧੀ ਮਾਣਦੇ ਨੇ। ਤੱਤੀ ਤਵੀ ਤੇ ਬਿਠਾ ਕੇ ਜਹਾਂਗੀਰ ਦੇ ਹੁਕਮ ਵਿੱਚ ਮੁਰਤਜ਼ਾ ਖਾਨ ਚੰਦੂ ਵਰਗਿਆਂ ਦੁਸ਼ਟਾਂ ਵੱਲੋਂ ਸ਼ਹੀਦ ਕੀਤਾ ਜਾਂਦਾ ਹੈ ਪਾਤਸ਼ਾਹ ਨੂੰ। ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਨੇ ਰਸਤਾ ਬਦਲਿਆ ਹੈ। ਇਹ ਜਿਹੜੀ ਭਗਤੀ ਹੈ ਨਾ, ਇਹ ਜਿਹੜੀ ਪੀਰੀ ਹੈ, ਮਹਾਰਾਜ ਨੇ ਇਹ ਜਾਣਿਆ ਵੀ ਇਸ ਨਿਰਮਾਣਤਾ ਨੂੰ, ਭਗਤੀ ਨੂੰ, ਪੀਰੀ ਨੂੰ, ਫਕੀਰੀ ਨੂੰ ਮੁਗਲੀਆ ਸਲਤਨਤ ਬੁਜ਼ਦਲੀ ਸਮਝਣ ਲੱਗ ਪਈ ਹੈ। ਵੇਖੋ, ਇੱਕ ਸੁਭਾਅ ਹੁੰਦਾ ਹੈ ਬੰਦੇ ਦਾ, ਨਿਮਰਤਾਵਾਨ ਦਾ, ਉਹ ਹਰ ਇੱਕ ਨੂੰ ਝੁੱਕ ਕੇ ਫਤਿਹ ਬੁਲਾਉਂਦਾ ਹੈ।
ਸੰਗਤ ਇਹ ਗਿਆਨ ਰੱਖਦੀ ਹੈ ਵੀ ਇਹ ਇੱਕ ਸਿੱਖ ਦੂਸਰੇ ਸਿੱਖ ਦਾ ਅਦਬ ਕਰ ਰਿਹਾ ਹੈ, ਇਹ ਕੋਈ ਕਿਸੇ ਦੇ ਅੱਗੇ ਗਿੜਗੜਾਉਣਾ ਨਹੀਂ ਹੁੰਦਾ। ਪਰ ਇਹੀ ਫਤਿਹ ਤੁਸੀਂ ਥੋੜ੍ਹੀ ਜਿਹੀ ਨੀਵੀਂ ਹੋ ਕੇ ਕਿਸੇ ਹੁਕਮਰਾਨ ਨੂੰ, ਲੀਡਰ ਨੂੰ ਬੁਲਾਓ ਤੇ ਉਹਨੇ ਕਹਿਣਾ ਮੇਰੇ ਮਰਾਤਬੇ ਤੋਂ ਡਰਦਾ ਹੀ ਝੁਕੀ ਜਾਂਦਾ ਹੈ। ਇਹ ਹੁਕਮਰਾਨ ਨਿਮਰਤਾ ਨੂੰ ਬੁਜ਼ਦਿਲੀ ਸਮਝ ਬਹਿੰਦੇ ਨੇ, ਫਕੀਰੀ ਨੂੰ ਬੁਜ਼ਦਿਲੀ ਸਮਝ ਲੈਂਦੇ ਨੇ। ਇਹਨਾਂ ਦੇ ਨਾਲ ਮੀਰੀ ਹੀ ਵਰਤਣੀ ਪੈਂਦੀ ਹੈ, ਸ਼ਕਤੀ ਹੀ ਵਰਤਣੀ ਪੈਂਦੀ ਹੈ, ਭਗਤੀ ਨੂੰ ਇਹ ਸਮਝਦੇ ਨਹੀਂ। ਗੁਰੂ ਹਰਗੋਬਿੰਦ ਸਾਹਿਬ ਨੇ ਜਾਣਿਆ ਵੀ ਹੁਣ ਕੰਡਿਆਂ ਦੇ ਮੂੰਹ ਭੰਨਣ ਦੇ ਲਈ ਕੰਡਿਆਂ ਵਰਗੀ ਕਠੋਰਤਾ ਹੀ ਚਾਹੀਦੀ ਹੈ। ਹੁਣ ਇੱਟ ਨਾਲ ਟਕਰਾਉਣ ਦੇ ਲਈ ਪੱਥਰ ਬਣਨਾ ਪਵੇਗਾ। ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ, ਇਹਨਾਂ ਦੇ ਦਰਮਿਆਨ ਇਹ ਜੋ ਪਹਿਲੀ ਤੋਂ ਪੰਜਵੀਂ ਪਾਤਸ਼ਾਹੀ ਤੱਕ ਗੁਰੂ ਸਾਹਿਬਾਨ ਨੇ ਇਹ ਫਕੀਰੀ ਵਿੱਚ ਵਰਤੇ ਨੇ। ਭਾਰਤ ਵਰਸ਼ ਤੇ ਮੁਗਲ ਬੜਾ ਜ਼ੁਲਮ ਕਰਦੇ ਸਨ, ਬਾਬਰ ਵਰਗੇ ਜਾਬਰ ਲੋਕ। ਪ੍ਰੇਮ ਨਾਲ ਸਮਝਾਇਆ, ਇਹ ਨਹੀਂ ਸਮਝੇ। ਉਲਟਾ ਸਮਝਾਉਣ ਵਾਲੇ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਅਗਿਆਨ ਦਾ ਹਨੇਰਾ ਸੀ, ਅਗਿਆਨ ਦਾ ਧੱਕਾ ਸੀ। ਪਹਿਲੀਆਂ ਪੰਜ ਪਾਤਸ਼ਾਹੀਆਂ ਨੇ ਗਿਆਨ ਦੀ ਖੜਗ ਲੈ ਕੇ ਉਹ ਅੰਧਕਾਰ ਨੂੰ ਮਿਟਾ ਦਿੱਤਾ, ਕੱਟ ਦਿੱਤਾ, ਵੱਢ ਦਿੱਤਾ। ਹੁਣ ਅਗਿਆਨ ਦੇ ਧੱਕੇ ਨਾਲੋਂ ਰਾਜਸੀ ਧੱਕਾ ਵੱਧ ਹੈ ਤੇ ਰਾਜਸੀ ਧੱਕਾ ਕਰਨ ਵਾਲੇ ਹੁਕਮਰਾਨ ਗਿਆਨ ਦੀ ਖੜਗ ਨਾਲ ਨਹੀਂ ਕੱਟੇ ਜਾਣੇ, ਇਹ ਪ੍ਰਤੱਖ ਲੋਹ ਖੜਗ ਨਾਲ ਕੱਟਣੇ ਪੈਣੇ ਨੇ। ਇਹਨਾਂ ਲਈ ਲੋਹ ਖੜਗ ਉਠਾਉਣੀ ਪੈਣੀ ਹੈ। ਗਊ ਗਰੀਬ ਦੀ ਹੱਤਿਆ ਕਰਦੇ ਨੇ, ਭਾਰਤ ਵਰਸ਼ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ, ਜ਼ੁਲਮੋ ਸਿਤਮ ਢਾਉਂਦੇ ਨੇ ਲੋਕਾਈ ਤੇ। ਮਹਾਰਾਜ ਕਹਿੰਦੇ ਰਾਜਸੀ ਧੱਕੇ ਨੂੰ ਰੋਕਣ ਦੇ ਲਈ, ਜ਼ੁਲਮ ਨੂੰ ਮਿਟਾਉਣ ਦੇ ਲਈ ਹੁਣ ਤਲਵਾਰ ਚੁੱਕਣੀ ਪੈਣੀ ਹੈ। ਅਗਿਆਨ ਨੂੰ ਗਿਆਨ ਦੀ ਖੜਗ ਕੱਟਦੀ ਹੈ, ਜ਼ੁਲਮ ਨੂੰ ਪ੍ਰਤੱਖ ਲੋਹ ਖੜਗ ਕੱਟਦੀ ਹੈ। ਹੁਣ ਗਿਆਨ ਖੜਗ ਦੇ ਨਾਲ ਨਾਲ ਲੋਹ ਖੜਗ ਦੀ ਲੋੜ ਹੈ। ਹੁਣ ਭਗਤੀ ਤੇ ਸ਼ਕਤੀ ਨੂੰ ਇਕੱਠਿਆਂ ਕਰਨ ਦਾ ਸਮਾਂ ਹੈ। ਪ੍ਰੇਮ ਰਸ ਦੇ ਨਾਲ ਨਾਲ ਹੁਣ ਵੀਰ ਰਸ ਲਿਆਉਣਾ ਪਵੇਗਾ। ਅਧਿਆਤਮਕ ਸ਼ਕਤੀ ਦੇ ਨਾਲ ਨਾਲ ਹੁਣ ਸਰੀਰਕ ਸ਼ਕਤੀ ਵੀ ਪ੍ਰਗਟ ਕਰਨੀ ਪਵੇਗੀ। ਰਬਾਬ ਦੇ ਨਾਲ ਨਾਲ ਹੁਣ ਤਲਵਾਰ ਪ੍ਰਗਟ ਕਰਨੀ ਪਵੇਗੀ। ਇਦਾਂ ਪੀਰੀ ਦੇ ਨਾਲ ਹੁਣ ਮੀਰੀ ਪ੍ਰਗਟ ਕਰਨੀ ਪਵੇਗੀ। ਸਾਡੇ ਜੀਵਨ ਦੇ ਇਹ ਦੋ ਪੱਖ ਨੇ। ਇੱਕ ਪੱਖ ਵੀ ਭਾਰੂ ਪੈ ਜਾਵੇ ਤੇ ਜੀਵਨ ਵਿੱਚ ਇਉਂ ਸਮਝ ਲਓ ਸਟੇਬਲਨੈਸ ਨਹੀਂ ਰਹਿੰਦੀ, ਟਿਕਾ ਨਹੀਂ ਰਹਿੰਦਾ, ਡਾਵਾਂਡੋਲ ਹੋ ਜਾਂਦੇ ਹਾਂ ਅਸੀਂ। ਅਧਿਆਤਮਕ ਪੱਖ ਭਾਰਤ ਵਿੱਚ ਬੜਾ ਹਾਵੀ ਰਿਹਾ ਹੈ। ਬੜੇ ਮਹਾਪੁਰਸ਼ ਪੈਦਾ ਹੋਏ, ਅਧਿਆਤਮਿਕਤਾ ਦਾ ਉਪਦੇਸ਼ ਦਿੰਦੇ ਰਹੇ, ਬੜੀ ਤਰੱਕੀ ਕੀਤੀ ਭਗਤੀ ਦੀ ਦੁਨੀਆ ਵਿੱਚ ਭਾਰਤ ਦੇ ਲੋਕਾਂ ਨੇ। ਹੁਣ ਜ਼ਿਆਦਾਤਰ ਅਧਿਆਤਮਕ ਉਪਦੇਸ਼ ਦੇਣ ਵਾਲੇ ਮਹਾਪੁਰਸ਼ਾਂ ਅਹਿੰਸਾ ਦਾ ਨਾਅਰਾ ਲਾਇਆ। ਜਿਵੇਂ ਮਹਾਤਮਾ ਬੁੱਧ ਨੇ ਨਹੀਂ ਕਿਹਾ ਅਹਿੰਸਾ ਪਰਮ ਧਰਮੰ, ਪਰਮ ਧਰਮ ਅਹਿੰਸਾ ਹੈ, ਹਿੰਸਾ ਛੱਡ ਦਿਓ, ਤਲਵਾਰ ਛੱਡ ਦਿਓ। ਭਾਰਤ ਵਰਸ਼ ਦੇ ਲੋਕਾਂ ਨੇ ਤਲਵਾਰ ਰੱਖ ਦਿੱਤੀ, ਕੱਲੀ ਮਾਲਾ ਫੜ ਕੇ ਬਹਿ ਗਏ, ਮੈਡੀਟੇਸ਼ਨ ਤੇ ਬਹਿ ਗਏ। ਉਹ ਨਿਰਮਾਣਤਾ ਇੰਨੀ ਗਹਿਰੀ ਬਹਿ ਗਈ ਇਹਨਾਂ ਦੇ ਅੰਦਰ, ਇਹ ਹੌਲੀ ਹੌਲੀ ਕਾਇਰ ਹੁੰਦੇ ਗਏ, ਇੰਨੇ ਠੰਡੇ ਪੈ ਗਏ, ਇਹ ਕਾਇਰ ਜਿਹੇ ਹੋ ਗਏ। ਨਾਦਰ ਸ਼ਾਹ ਵਰਗੇ ਹੁਕਮਰਾਨ ਮੁੱਠੀ ਭਰ ਸਿਪਾਹੀਆਂ ਨੂੰ ਲੈ ਕੇ ਆਉਂਦੇ ਨੇ, ਅਫਗਾਨਿਸਤਾਨ ਤੋਂ ਚੱਲਦੇ ਨੇ, ਭਾਰਤ ਦਾ ਮਾਲ ਅਸਬਾਬ ਇੱਜ਼ਤ ਲੁੱਟਦੇ ਨੇ, ਲੜਕੀਆਂ ਨੂੰ, ਬਹੂਆਂ ਬੇਟੀਆਂ ਨੂੰ ਬੰਦੀ ਬਣਾਉਂਦੇ ਨੇ, ਅਫਗਾਨਿਸਤਾਨ ਵਿੱਚ ਟਕਿਆਂ ਤੇ ਵੇਚਦੇ ਨੇ। ਕੋਈ ਪੁੱਛਣ ਵਾਲਾ ਨਾ ਰਿਹਾ ਨਾਦਰ ਸ਼ਾਹ ਹੁਣਾਂ ਨੂੰ ਵੀ ਇਹ ਜ਼ੁਲਮ ਕਿਉਂ ਕਰਦੇ ਹੋ, ਕਿਉਂਕਿ ਜਿਹਦੇ ਹੱਥ ਤਲਵਾਰ ਹੈ ਉਹਨੂੰ ਮਾਲਾ ਵਾਲਾ ਕੀ ਪੁੱਛੇ, ਉਹਦੇ ਸਾਵੇਂ ਤੇ ਤਲਵਾਰ ਲੈ ਕੇ ਨਿੱਤਰਨਾ ਪੈਂਦਾ ਹੈ। ਬਾਬਰ ਨੇ ਦੇਖੋ ਏਮਨਾਬਾਦ ਦਾ ਹਾਲ ਕੀ ਕੀਤਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਬਾਣੀ ਵਿੱਚ ਇਹ ਦਰਸਾਇਆ ਹੈ, ਪੁੱਛੋ ਮਹਾਰਾਜ ਕਿਉਂ ਭਾਰਤ ਵਰਸ਼ ਦੇ ਉੱਤੇ ਜ਼ੁਲਮ ਹੋਇਆ? ਮਹਾਰਾਜ ਕਹਿੰਦੇ ਪਰਜਾ ਕਮਜ਼ੋਰ ਹੋ ਗਈ ਸੀ, ਉਹ ਤਲਵਾਰਾਂ ਚਲਾਉਂਦੇ ਸਨ, ਇਹ ਮਾਲਾ ਲੈ ਕੇ ਬੈਠੇ ਸੀ ਭਾਰਤ ਦੇ ਲੋਕ ਵੀ ਅਸੀਂ ਮੰਤਰ ਚਲਾਵਾਂਗੇ ਤੇ ਮੁਗਲਾਂ ਨੂੰ ਅੰਨ੍ਹੇ ਕਰ ਦਵਾਂਗੇ। ਬਾਬਰ ਚੜ੍ਹ ਕੇ ਆਉਂਦਾ ਹੈ, ਸ਼ਸਤਰ ਵਿੱਦਿਆ ਵਿੱਚ ਨਿਪੁੰਨ ਸੀ, ਮਾਲਾ ਲੈ ਕੇ ਸਨਮੁਖ ਪੀਰ ਫਕੀਰ ਪੰਡਤ ਬੈਠ ਗਏ, ਮੰਤਰ ਮਾਰੇ ਗਏ, ਟੂਣੇ ਟੱਪੇ ਕੀਤੇ ਗਏ, ਕੰਮ ਕੁਝ ਨਾ ਆਇਆ। ਕਹਿੰਦੇ ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬਿਜ ਮੰਦਰ ਮੁਸ਼ ਮੁਸ਼ ਕੋਇਰ ਰੁਲਾਇਆ, ਕੋਈ ਮੁਗਲ ਨਾ ਹੋਆ ਅੰਧਾ ਕਿਨੇ ਨਾ ਪਰਚਾ ਲਾਇਆ। ਕਹਿੰਦੇ ਮੰਤਰਾਂ ਨਾਲ ਮੁਗਲ ਅੰਨ੍ਹੇ ਨਾ ਹੋਏ, ਸਗੋਂ ਮੰਤਰ ਪੜ੍ਹਨ ਵਾਲਿਆਂ ਨੂੰ ਗਲੀਆਂ ਵਿੱਚ ਰੋਲ ਦਿੱਤਾ ਗਿਆ। ਕਰੋੜਾਂ ਪੀਰ ਤੇ ਆਏ, ਪਰ ਮਹਾਰਾਜ ਕਹਿੰਦੇ ਨੇ ਕਿਸੇ ਨੇ ਨਾ ਸੁਣੀ, ਕਿਸੇ ਨੇ ਨਾ ਰੱਖਿਆ। ਤਲਵਾਰਾਂ ਰੱਖ ਕੇ ਜਿਹੜੇ ਮੰਤਰਾਂ ਦਾ ਆਸਰਾ ਲੈਂਦੇ ਨੇ ਉਹ ਗੁਲਾਮ ਹੋ ਜਾਂਦੇ ਨੇ, ਤੇ ਭਾਰਤ ਗੁਲਾਮ ਹੋ ਗਿਆ ਅਹਿੰਸਾ ਦੇ ਨਾਅਰੇ ਲਾਉਂਦਾ ਲਾਉਂਦਾ।
ਥਾਨ ਮੁਕਾਮ ਸਭ ਜਲਾ ਦਿੱਤੇ ਗਏ, ਮੰਦਰ ਜਲਾ ਦਿੱਤੇ ਗਏ, ਬੜੇ ਬੜੇ ਸ਼ਹਿਜ਼ਾਦੇ, ਬੜੇ ਬੜੇ ਬ੍ਰਾਹਮਣ ਮਿੱਟੀ ਵਿੱਚ ਰੋਲ ਦਿੱਤੇ ਗਏ। ਗਲੀਆਂ ਵਿੱਚ ਇਉਂ ਲੋਥੜੇ ਖਿਲਰੇ ਪਏ ਨੇ ਸਰੀਰ ਦੇ। ਮਹਾਰਾਜ ਕਹਿੰਦੇ ਨੇ ਇੱਕ ਨਾ ਚੱਲੀ ਭਾਰਤ ਵਰਸ਼ ਦੇ ਲੋਕਾਂ ਦੀ। ਐਸੇ ਗੁਲਾਮ ਲੋਕਾਂ ਨੂੰ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੁਰਜੀਤ ਕਰਨਾ ਚਾਹੁੰਦੇ ਨੇ। ਕਹਿੰਦੇ ਹੁਣ ਭਗਤੀ ਦੇ ਨਾਲ ਸ਼ਕਤੀ ਵਰਤਣੀ ਪਵੇਗੀ, ਨਹੀਂ ਤੇ ਇਹ ਗੁਲਾਮੀ ਟੁੱਟਣੀ ਨਹੀਂ ਹੈ। ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਸੋਲਾਂ ਸੌ ਤਰੇਹਠ ਬਿਕਰਮੀ ਸੰਮਤ ਦੇ ਵਿੱਚ ਕੇਵਲ ਗਿਆਰਾਂ ਸਾਲ ਦੀ ਉਮਰ ਹੈ ਬਾਪੂ ਦੀ, ਬਾਬਾ ਹਰਗੋਬਿੰਦ ਸਾਹਿਬ ਦੀ। ਕੋਠੜੀ ਸਾਹਿਬ ਵਿਖੇ ਗੁਰਤਾ ਗੱਦੀ ਦੀ ਦਸਤਾਰਬੰਦੀ ਹੁੰਦੀ ਹੈ, ਤਿਲਕ ਲੱਗਦਾ ਹੈ ਗੁਰਤਾ ਦਾ। ਮਹਾਰਾਜ ਸਿੱਖੀ ਦੇ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਜੋ ਮੰਜੀਆਂ ਪੀੜ੍ਹੀਆਂ ਥਾਪਦੇ ਸਨ, ਪ੍ਰਚਾਰਕ ਥਾਪਦੇ ਸਨ, ਜੋ ਮਸੰਦ ਸਨ, ਉਹ ਸਾਰੇ ਆਏ ਨੇ। ਕੋਈ ਸਹੇਲੀ ਟੋਪੀ ਲਿਆਇਆ ਹੈ, ਕੋਈ ਮਾਲਾ ਲਿਆਇਆ ਹੈ, ਕੋਈ ਮੰਜੀ ਲਿਆਇਆ ਹੈ, ਸਭ ਕੁਝ ਗੁਰੂ ਸਾਹਿਬ ਦੇ ਅੱਗੇ ਧਰ ਦਿੱਤਾ ਗਿਆ। ਇਹ ਜਿਹੜਾ ਸਹੇਲੀ ਲਫ਼ਜ਼ ਹੈ ਨਾ, ਇਹਨੂੰ ਆ ਅੱਜ ਕੱਲ੍ਹ ਦੀ ਟੋਪੀ ਨਾ ਸਮਝੋ। ਉੱਨ ਜਾਂ ਰੇਸ਼ਮ ਦੀ ਇਹ ਰੱਸੀ ਹੁੰਦੀ ਹੈ, ਸਾਫੇ ਦੇ ਉੱਤੋਂ ਦੀ ਫਕੀਰ ਬੰਨ੍ਹਦੇ ਨੇ। ਉਹ ਕਈਆਂ ਨੇ ਸਹੇਲੀ ਟੋਪੀ ਅੱਜ ਕੱਲ੍ਹ ਦੀ ਟੋਪੀ ਵਰਗੀ ਸਮਝ ਕੇ ਫੋਟੋਆਂ ਹੀ ਗੁਰੂ ਸਾਹਿਬਾਨਾਂ ਦੀਆਂ ਟੋਪੀ ਦੀ ਪਾ ਕੇ ਬਣਾ ਦਿੱਤੀਆਂ ਨੇ। ਕਲਗੀਧਰ ਮਹਾਰਾਜ ਨੇ ਦਸਤਾਰਾ ਬਖਸ਼ਿਆ ਹੈ, ਗੁਰੂ ਅਰਜਨ ਸਾਹਿਬ ਨੇ ਦਸਤਾਰਾ ਬਖਸ਼ਿਆ ਹੈ। ਸਾਬਤ ਸੂਰਤ ਦਸਤਾਰ ਸਿਰਾ, ਟੋਪੀ ਗੁਲਾਮੀ ਦੀ ਪ੍ਰਤੀਕ ਹੈ। ਇਹ ਪਗੜੀਆਂ ਦਸਤਾਰਾਂ ਇਹ ਸਰਦਾਰੀ ਦਾ ਪ੍ਰਤੀਕ ਨੇ। ਟੋਪੀ ਮੁਗਲਾਂ ਵੱਲੋਂ ਭਾਰਤ ਵਰਸ਼ ਦੇ ਲੋਕਾਂ ਨੂੰ ਪਹਿਨਾਈ ਜਾਂਦੀ ਸੀ, ਤੁਸੀਂ ਗੁਲਾਮ ਹੋ, ਪਗੜੀਆਂ ਅਸੀਂ ਧਾਰਾਂਗੇ, ਤਖਤਾਂ ਦੇ ਅਸੀਂ ਮਾਲਕਾਂ ਦੇ। ਸਾਡੇ ਲੋਕਾਂ ਕਮਲਿਆਂ ਫੈਸ਼ਨ ਬਣਾ ਲਿਆ ਟੋਪੀ ਪਾਉਣੀ। ਗੁਲਾਮੀ ਦੇ ਚਿੰਨ੍ਹ ਛਾਤੀ ਨਾਲ ਲਾਏ ਹੋਏ ਨੇ। ਜਿਸ ਗੁਲਾਮੀ ਨੂੰ ਮਿਟਾਉਣ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਰਬੰਸ ਵਾਰ ਗਏ, ਉਹ ਟੋਪੀਆਂ ਇਹ ਪਾਈ ਫਿਰਦੇ ਨੇ ਅੱਜ ਕੱਲ੍ਹ, ਜਿਹੜੀ ਮਸਾਂ ਗਲੋਂ ਲਾਹੀ ਸੀ ਪਾਤਸ਼ਾਹ ਨੇ ਸਾਡੇ। ਦੀਨ ਦੁਨੀਆ ਦੇ ਮਾਲਕ ਬੈਠੇ ਹੋਏ ਨੇ, ਦਸਤਾਰਬੰਦੀ ਹੁੰਦੀ ਹੈ, ਜੋ ਅੱਜ ਤੋਂ ਪਹਿਲਾਂ ਹੁੰਦਾ ਰਿਹਾ ਹੈ। ਗੁਰੂ ਨਾਨਕ ਸਾਹਿਬ ਤੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੱਕ ਇੱਕ ਦਸਤਾਰ ਬੱਝਦੀ ਸੀ, ਉੱਤੇ ਸਹੇਲੀ ਵਲੇਟ ਦਿੱਤੀ ਜਾਂਦੀ ਸੀ।